ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਠੰਡੀ ਵਿੱਚ। ਪਿੰਡ ਠੰਡੀ ਰਾਏ ਸਿੰਘ ਨਗਰ ਤੋਂ ਵਿਜੇ ਨਗਰ ਰੋਡ ਤੋਂ ਥੋੜਾ ਜਿਹਾ ਪਿੱਛੇ ਹਟਵਾਂ ਪੈਂਦਾ ਤੇ ਇੱਥੇ ਦੋਸਤੋ ਤੁਹਾਨੂੰ ਅੱਜ ਬਹੁਤ ਖੂਬਸੂਰਤ ਇੱਕ ਕੱਚਾ ਦਰਵਾਜ਼ੇ ਵਾਲਾ ਘਰ ਦਿਖਾਵਾਂਗੇ। ਆਪਾਂ ਦਰਵਾਜ਼ੇ ਵਾਲੀਆਂ ਹਵੇਲੀਆਂ ਤਾਂ ਪਹਿਲਾਂ ਬਹੁਤ ਵੇਖ ਚੁੱਕੇ ਹਾਂ, ਵੱਡੀਆਂ ਵੱਡੀਆਂ ਹਵੇਲੀਆਂ, ਪੱਕੀਆਂ ਹਵੇਲੀਆਂ। ਅੱਜ ਤੁਹਾਨੂੰ ਇੱਕ ਕੱਚੀ ਹਵੇਲੀ ਤੇ ਕੱਚਾ ਦਰਵਾਜ਼ਾ ਦਿਖਾ ਰਹੇ ਹਾਂ ਦੋਸਤੋ। ਬਹੁਤ ਖੂਬਸੂਰਤ ਇਸ ਦਰਵਾਜ਼ੇ ਦਾ ਜਿਹੜਾ ਡਿਜ਼ਾਈਨ ਆ ਤੇ ਤੁਹਾਨੂੰ ਇਹ ਸਾਰਾ ਘਰ ਆਪਾਂ ਅੰਦਰੋਂ ਵੀ ਦਿਖਾਵਾਂਗੇ। ਇਹ ਅੰਦਰਲੇ ਪਾਸੇ ਤੋਂ ਦੋਸਤੋ ਤੁਸੀਂ ਦੇਖ ਰਹੇ ਹੋ। ਇਹ ਘਰ ਦੋਸਤੋ ਪੂਰੇ ਦਾ ਪੂਰਾ ਕੱਚਾ ਘਰ ਆ। ਇਸ ਦੇ ਅੱਗੇ ਜਿਹੜੀ ਇਹ ਦਰਵਾਜ਼ਾ ਡਿਉਢੀ ਬਣੀ ਆ, ਇਹ ਵੀ ਕੱਚੀ ਆ ਤੇ ਅੰਦਰੋਂ ਘਰ ਵੀ, ਇਸ ਦਾ ਵਿਹੜਾ ਵੀ ਸਾਰਾ ਕੱਚਾ ਹੈ। ਇਹ ਇਸ ਦੇ ਨਾਲ ਜਿਸ ਤਰ੍ਹਾਂ ਘਰਾਂ ਦੇ ਵਿੱਚ ਦਰਵਾਜ਼ੇ ਦੇ ਨਾਲ ਬੈਠਕ ਬਣੀ ਹੁੰਦੀ ਆ, ਉਹ ਬਣੀ ਹੋਈ ਆ ਦੋਸਤੋ। ਇਹ ਵੀ ਤੁਹਾਨੂੰ ਅੰਦਰ ਤੋਂ ਦਿਖਾਉਣੇ ਆ। ਬਹੁਤ ਚੌੜੀਆਂ ਚੌੜੀਆਂ ਕੰਧਾਂ ਨੇ ਇਸ ਦੀਆਂ ਤੇ ਬਹੁਤ ਵਧੀਆ ਖੂਬਸੂਰਤ ਇਹ ਘਰ ਆ। ਥੋੜਾ ਜਿਹਾ ਗਲੀਆਂ ਵਗੈਰਾ ਉੱਚੀਆਂ ਹੋਣ ਕਰਕੇ ਜਿਹੜਾ ਇਸ ਦਾ ਹੁਣ ਬਾਹਰਲਾ ਦਰਵਾਜ਼ਾ ਹੈ ਬੈਠਕ ਦਾ, ਉਹ ਖੁੱਲਦਾ ਨਹੀਂ ਹੈ। ਇਹ ਅੰਦਰ ਜਿਸ ਤਰ੍ਹਾਂ ਅਲਮਾਰੀਆਂ ਵਗੈਰਾ ਬਣੀਆਂ ਹੁੰਦੀਆਂ ਨੇ, ਉਹ ਬਣੀ ਹੋਈ ਆ। ਇਹ ਦੋਸਤੋ ਤੁਸੀਂ ਅੰਦਰ ਤੋਂ ਬੈਠਕ ਦੇਖ ਰਹੇ ਹੋ ਤੇ ਹੁਣ ਆਪਾਂ ਚੱਲਦੇ ਹਾਂ ਘਰ ਦੇ ਅੰਦਰ। ਅੰਦਰਲੇ ਪਾਸੇ ਤੋਂ ਤੁਹਾਨੂੰ ਇਹ ਘਰ ਦਿਖਾਉਣੇ ਆ ਕਿ ਅੰਦਰੋਂ ਇਹ ਘਰ ਕਿਸ ਤਰ੍ਹਾਂ ਦਾ ਹੈ। ਇਹ ਅੰਦਰਲੇ ਪਾਸੇ ਤੋਂ ਦਰਵਾਜ਼ਾ ਦੋਸਤੋ ਤੁਸੀਂ ਦੇਖ ਰਹੇ ਹੋ। ਕੱਚੀਆਂ ਕੰਧਾਂ ਨੇ ਸਾਰੀਆਂ ਇਸ ਘਰ ਦੀਆਂ ਤੇ ਇਹ ਬਾਹਰਲਾ ਜਿਹੜਾ ਮੇਨ ਦਰਵਾਜ਼ਾ ਅੱਗੇ ਤੁਹਾਨੂੰ ਬਾਹਰਲੇ ਪਾਸੇ ਤੋਂ ਦੋਸਤੋ ਤੁਸੀਂ ਦੇਖ ਰਹੇ ਸੀ, ਇਹ ਅੰਦਰਲੇ ਪਾਸੇ ਤੋਂ ਤੁਸੀਂ ਉਹੀ ਦਰਵਾਜ਼ਾ ਦੇਖ ਰਹੇ ਹੋ। ਸਾਹਮਣੇ ਵਿਹੜੇ ਦੇ ਵਿੱਚ ਦੋਸਤੋ ਤੁਸੀਂ ਆਟਾ ਚੱਕੀ ਦੇਖ ਰਹੇ ਹੋ ਟਰੈਕਟਰ ਦੇ ਮਗਰ। ਪਹਿਲਾਂ ਇਹ ਆਮ ਹੀ ਆਟਾ ਚੱਕੀਆਂ ਹੁੰਦੀਆਂ ਸੀ ਜਿਹੜੇ ਘਰ ਘਰ ਜਾ ਕੇ ਆਟਾ ਪੀਂਹਦੇ ਸੀ ਤੇ ਪੰਜਾਬ ਦੇ ਵਿੱਚ ਤਾਂ ਇਹ ਹੁਣ ਤਕਰੀਬਨ ਖਤਮ ਹੀ ਹੋ ਚੁੱਕੀਆਂ ਨੇ। ਇਹ ਤੁਸੀਂ ਜਿਹੜਾ ਅੰਦਰਲੇ ਪਾਸੇ ਤੋਂ ਘਰ ਆ ਉਹ ਦੇਖ ਰਹੇ ਹੋ। ਇਹਨਾਂ ਘਰਾਂ ਨੂੰ ਦੋਸਤੋ ਜਿਹੜਾ ਕਲੀ ਵਗੈਰਾ ਉਹ ਕੀਤੀ ਜਾਂਦੀ ਆ। ਪੱਕਿਆਂ ਘਰਾਂ ਦੇ ਨਾਲੋਂ ਜਿਹੜੀ ਕੱਚੇ ਘਰਾਂ ਦੀ ਸਾਂਭ ਸੰਭਾਲ ਆ ਉਹ ਬਹੁਤ ਔਖੀ ਆ, ਕਿਉਂਕਿ ਪੱਕੇ ਘਰ ਇੱਕ ਵਾਰੀ ਪੈ ਗਏ, ਪਲਸਤਰ ਹੋ ਗਏ ਤਾਂ ਉਸ ਤੋਂ ਬਾਅਦ ਜ਼ਿਆਦਾ ਉਹਨਾਂ ਨੂੰ ਮੇਨਟੇਨ ਕਰਨ ਦੀ ਲੋੜ ਨਹੀਂ ਪੈਂਦੀ। ਪਰ ਜਿਹੜੇ ਕੱਚੇ ਘਰ ਆ ਦੋਸਤੋ, ਇਹ ਰੈਗੂਲਰ ਸਾਂਭ ਸੰਭਾਲ ਮੰਗਦੇ ਆ। ਇਹਨਾਂ ਨੂੰ ਸਾਂਭਣਾ ਬਹੁਤ ਔਖਾ ਹੈ ਤੇ ਇਹ ਹਰ ਸਾਲ ਆ ਜਿਹੜੀ ਇਹਨਾਂ ਦੀ ਕਲੀ ਵਗੈਰਾ ਹੁੰਦੀ ਹੈ, ਇਹਨਾਂ ਚੀਜ਼ਾਂ ਕਰਕੇ, ਸਾਂਭ ਸੰਭਾਲ ਕਰਕੇ ਹੀ ਇਹਨਾਂ ਦੀ ਜਿਹੜੀ ਮਨਿਆਦ ਆ ਉਹ ਵੱਧਦੀ ਆ। ਇਹ ਅੰਦਰਲੇ ਪਾਸੇ ਤੋਂ ਤੁਸੀਂ ਜਿਹੜਾ ਸਾਰਾ ਘਰ ਆ ਉਸ ਦਾ ਇਹ ਪੋਰਸ਼ਨ ਦੇਖ ਰਹੇ ਹੋ। ਵੱਡੇ ਵੱਡੇ ਘਰ ਵੀ ਆਪਾਂ ਵੀਡੀਓ 'ਚ ਬਹੁਤ ਦੇਖੇ ਆ ਦੋਸਤੋ। ਪਰਨਾਲੇ, ਹੁਣ ਤਾਂ ਪਰਨਾਲੇ ਵੀ ਅੰਡਰਗਰਾਉਂਡ ਹੋ ਗਏ, ਦੇਖਣ ਨੂੰ ਨਹੀਂ ਮਿਲਦੇ, ਪਰ ਪਹਿਲਾਂ ਜਦੋਂ ਬਰਸਾਤਾਂ ਪੈਂਦੀਆਂ ਸੀ ਤਾਂ ਪਰਨਾਲੇ ਚੱਲਦੇ ਸੀ। ਇਸੇ ਘਰ ਦਾ ਦੋਸਤੋ ਇਹ ਤੁਹਾਨੂੰ ਅੰਦਰਲੇ ਪਾਸੇ ਤੋਂ ਇੱਕ ਕਮਰਾ ਦਿਖਾ ਰਹੇ ਹਾਂ। ਕਾਫੀ ਵੱਡਾ ਕਮਰਾ ਹੈ, ਖੁੱਲਾ ਡੁੱਲਾ। ਇਹ ਆਲੇ ਬਣੇ ਹੋਏ ਆ ਜਿਨ੍ਹਾਂ ਦੇ ਵਿੱਚ ਲੋਕ ਦੀਵੇ ਵਗੈਰਾ ਬਾਲ ਕੇ ਰੱਖਦੇ ਸੀ ਜਦੋਂ ਲਾਈਟ ਵਗੈਰਾ ਦਾ ਪ੍ਰਬੰਧ ਨਹੀਂ ਸੀ। ਇਸ ਦੇ ਉੱਪਰ ਤੁਸੀਂ ਛੱਤ ਦੇਖ ਰਹੇ ਹੋ, ਛੱਤ ਵੀ ਦੋਸਤੋ ਪੁਰਾਣੀ ਆ। ਇਸ ਦੇ ਅੰਦਰ ਇੱਕ ਰਸੋਈ ਬਣੀ ਹੋਈ ਹੈ ਛੋਟੀ ਜੀ ਤੇ ਇਸ ਦੀਆਂ ਛੱਤਾਂ ਨੇ ਜਿਹੜੀਆਂ ਦੋਸਤੋ ਉਹ ਕਾਨਿਆਂ ਦੀਆਂ ਨੇ। ਅੰਦਰਲੇ ਪਾਸਿਓਂ ਬਹੁਤ ਜ਼ਿਆਦਾ ਜਿਹੜੀ ਠੰਡਕ ਮਹਿਸੂਸ ਹੁੰਦੀ ਆ।
ਇਸ ਦੋਸਤੋ ਪਿੰਡ ਦੇ ਵਿੱਚ ਹੋਰ ਵੀ ਕਾਫੀ ਸਾਰੇ ਕੱਚੇ ਘਰ ਦੇਖਣ ਨੂੰ ਮਿਲਦੇ ਨੇ ਤੇ ਤੁਹਾਨੂੰ ਇਹ ਘਰ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਦੋਸਤੋ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।